ਬਿਸਮਾਦ। ਸਾਰੰਗ ਮਹੱਲਾ ਪੰਜਵਾਂ। ਆਇਓ ਸੁਨਨ ਪੜਨ ਕਉ ਬਾਣੀ, ਨਾਮ ਵਿਸਾਰ ਲੱਗਹਿ ਅਨ ਲਾਲਚ, ਬਿਰਥਾ ਜਨਮ ਪ੍ਰਾਣੀ। ਰਹਾਉ। ਸਮਝ ਅਚੇਤ ਚੇਤ ਮਨ ਮੇਰੇ, ਕਥੀ ਸੰਤਨ ਅਕਥ ਕਹਾਣੀ। ਲਾਭ ਲੈਹੋ ਹਰ ਹਿਰਦੈ ਅਰਾਧੋ, ਛੁਟਕੈ ਆਵਣ ਜਾਣੀ। ਉਦਮ ਸਕਤ ਸਿਆਣਪ ਤੁਮਰੀ, ਦੇਹਿ ਤਾ ਨਾਮ ਵਖਾਣੀ। ਸੇਈ ਭਗਤ ਭਗਤ ਸੇ ਲਾਗੇ, ਨਾਨਕ ਜੋ ਪ੍ਰਭ ਭਾਣੀ। ਸਾਰੰਗ ਮਹੱਲਾ ਪੰਜਵਾਂ। ਧਨਵੰਤ ਨਾਮ ਕੇ ਵਣਜਾਰੇ, ਸਾਂਝੀ ਕਰੋ ਨਾਮ ਧਨ ਖਾਟੋ, ਗੁਰ ਕਾ ਸ਼ਬਦ ਵਿਚਾਰੇ। ਰਹਾਉ। ਛੋਡੋ ਕਪਟ ਹੋਏ ਨਿਰਵੈਰਾ, ਸੋ ਪ੍ਰਭ ਸੰਗ ਨਿਹਾਰੇ। ਸਚ ਧਨ ਵਣਜੋ ਸਚ ਧਨ ਸੰਚੋ, ਕਬਹੂ ਨਾ ਆਵੋ ਹਾਰੇ। ਖਾਤ ਖਰਚਤ ਕਿਛ ਖੁੱਟਤ ਨਾਹੀ, ਅਗੰਤ ਭਰੇ ਭੰਡਾਰੇ। ਕਹੋ ਨਾਨਕ ਸੋਭਾ ਸੰਗ ਜਾਵੋ, ਪਾਰ ਬ੍ਰਹਮ ਕੈ ਦੁਆਰੇ। ਸਾਰੰਗ ਮਹੱਲਾ ਪੰਜਵਾਂ। ਪ੍ਰਭ ਜੀ ਮੋਹਿ ਕਵਨ ਅਨਾਥ ਵਿਚਾਰਾ, ਕਵਨ ਮੂਲ ਤੇ ਮਨੁਖ ਕਰਿਆ, ਇਹੋ ਪ੍ਰਤਾਪ ਤੁਹਾਰਾ। ਰਹਾਉ। ਜੀ ਪ੍ਰਾਨ ਸਰਬ ਕੇ ਦਾਤੇ, ਗੁਣ ਕਹੇ ਨਾ ਜਾਹੇ ਅਪਾਰਾ। ਸਭ ਕੇ ਪ੍ਰੀਤਮ ਸਰਬ ਪ੍ਰਤਪਾਲਕ, ਸਰਬ ਘਟਾਂ ਆਧਾਰਾ। ਕੋਇ ਨਾ ਜਾਣੈ ਤੁਮਰੀ ਗਤ ਮਿਤ, ਆਪਹਿ ਏਕ ਪਸਾਰਾ। ਸਾਧ ਨਾਵ ਬਿਠਾਵੋ ਨਾਨਕ, ਭਵ ਸਾਗਰ ਪਾਰ ਉਤਾਰਾ। ਸਾਰੰਗ ਮਹੱਲਾ ਪੰਜਵਾਂ। ਆਵੈ RAM ਸਰਨ ਵਡ ਭਾਗੀ, ਏਕਸ ਬਿਨ ਕਿਛ ਹੋਰ ਨਾ ਜਾਣੈ, ਅਵਰ ਉਪਾਵ ਤਿਆਗੀ। ਰਹਾਉ। ਮਨ ਬਚ ਕਰਮ ਅਰਾਧੈ ਹਰ ਹਰ, ਸਾਧ ਸੰਗ ਸੁਖ ਪਾਇਆ। ਅਨੰਦ ਬਨੋਦ ਕਥ ਕਥਾ ਰਸ, ਸਾਚੈ ਸਹਿਜ ਸਮਾਇਆ। ਕਰ ਕਿਰਪਾ ਜੋ ਆਪਣਾ ਕੀਨੋ, ਤਾਂ ਕੀ ਊਤਮ ਬਾਣੀ। ਸਾਧ ਸੰਗ ਨਾਨਕ ਨਿਸਤਰੀਐ, ਜੋ ਰਾਤੇ ਪ੍ਰਭ ਨਿਰਬਾਣੀ। ਸਾਰੰਗ ਮਹੱਲਾ ਪੰਜਵਾਂ। ਜਾਤੇ ਸਾਧੂ ਸਰਨ ਗਹੀ, ਸ਼ਾਂਤ ਸਹਿਜ ਮਨ ਭਇਓ ਪਰਗਾਸਾ, ਬਿਰਥਾ ਕਛ ਨਾ ਰਹੀ। ਰਹਾਉ। ਹੋ ਹੋ ਕਿਰਪਾਲ ਨਾਮ ਦੇਹੋ ਆਪਣਾ, ਬਿਨਤੀ ਇਹ ਕਹੀ। ਆਨ ਵਿਵਹਾਰ ਬਿਸਰੇ ਪ੍ਰਭ ਸਿਮਰਤ, ਪਾਇਓ ਲਾਭ ਸਹੀ। ਜਹ ਤੇ ਉਪਜਿਓ ਤਹੀਂ ਸਮਾਨੋ, ਸਾਈ ਬਸਤ ਅਹੀ। ਕਹੋ ਨਾਨਕ ਭਰਮ ਗੁਰ ਖੋਇਓ, ਜੋਤੀ ਜੋਤ ਸਮਹੀ। ਸਾਰੰਗ ਮਹੱਲਾ ਪੰਜਵਾਂ। ਰਸਨਾ RAM ਕੋ ਜਸ ਗਾਓ, ਆਨ ਸਵਾਦ ਵਿਸਾਰ ਸਗਲੇ, ਭਲੋ ਨਾਮ ਸੁਆਉ। ਰਹਾਉ। ਚਰਨ ਕਮਲ ਬਸਾਏ ਹਿਰਦੈ, ਏਕ ਸਿਉ ਲਿਵ ਲਾਓ। ਸਾਧ ਸੰਗਤ ਹੋਏ ਨਿਰਮਲ, ਬਹੁੜ ਜੋਨ ਨਾ ਆਓ। ਜੀਉ ਪ੍ਰਾਨ ਆਧਾਰ ਤੇਰਾ, ਤੂੰ ਨਥਾਵੇਂ ਥਾਉ। ਸਾਸ ਸਾਸ ਸਮਾਲ ਹਰ ਹਰ, ਨਾਨਕ ਸਦ ਬਲ ਜਾਉ। ਸਾਰੰਗ ਮਹੱਲਾ ਪੰਜਵਾਂ। ਬੈਕੁੰਠ ਗੋਬਿੰਦ ਚਰਨ ਨਿਤ ਧਿਆਉ, ਮੁਕਤ ਪਦਾਰਥ ਸਾਧੂ ਸੰਗਤ, ਅੰਮ੍ਰਿਤ ਹਰ ਕਾ ਨਾਉ। ਰਹਾਉ। ਊਤਮ ਕਥਾ ਸੁਨੀਜੈ ਸ਼ਰਵਣੀ, ਮਾਇਆ ਕਰਹੁ ਭਗਵਾਨ। ਆਵਤ ਜਾਤ ਦੋ ਪਖ ਪੂਰਨ, ਪਾਈਐ ਸੁਖ ਬਿਸਰਾਮ। ਸੋਧਤ ਸੋਧਤ ਤਤ ਵਿਚਾਰਿਓ, ਭਗਤ ਸ੍ਰੇਸ਼ਟ ਪੂਰੀ। ਕਹੋ ਨਾਨਕ ਇਕ RAM ਨਾਮ ਬਿਨ, ਅਵਰ ਸਗਲ ਬਿਦ ਊਰੀ। ਸਾਰੰਗ ਮਹੱਲਾ ਪੰਜਵਾਂ। ਸਾਚੇ ਸਤਿਗੁਰੂ ਦਾਤਾਰਾ, ਦਰਸ਼ਨ ਦੇਖ ਸਗਲ ਦੁਖ ਨਾਸਹਿ, ਚਰਨ ਕਮਲ ਬਲਿਹਾਰਾ। ਰਹਾਉ। ਸਤ ਪਰਮੇਸ਼ਰ ਸਤ ਸਾਧ ਜਨ, ਨਿਹਚਲ ਹਰ ਕਾ ਨਾਉ। ਭਗਤ ਭਾਵਨੀ ਪਾਰ ਬ੍ਰਹਮ ਕੀ, ਅਬਨਾਸੀ ਗੁਣ ਗਾਓ। ਅਗਮ ਅਗੋਚਰ ਮਿਤ ਨਹੀਂ ਪਾਈਐ, ਸਗਲ ਘਟਾਂ ਆਧਾਰ। ਨਾਨਕ ਵਾਹੋ ਵਾਹੋ ਕਹੋ ਤਾਂ ਕੋ, ਜਾਂ ਕਾ ਅੰਤ ਨਾ ਪਾਰ। ਸਾਰੰਗ ਮਹੱਲਾ ਪੰਜਵਾਂ। ਗੁਰ ਕੇ ਚਰਨ ਬਸੇ ਮਨ ਮੇਰੈ, ਪੂਰ ਰਹਿਓ ਠਾਕੁਰ ਸਭ ਥਾਈ।
ਨਿਕਟ ਬਸੈ ਸਭ ਨੇਰੈ। ਰਹਾਉ।
ਬੰਧਨ ਤੋਰ RAM ਲਿਵ ਲਾਈ, ਸੰਤ ਸੰਗ ਬਨ ਆਈ। ਜਨਮ ਪਦਾਰਥ ਭਇਓ ਪੁਨੀਤਾ, ਇੱਛਾ ਸਗਲ ਪੁਜਾਈ। ਜਾਂ ਕੋ ਕਿਰਪਾ ਕਰੋ ਪ੍ਰਭ ਮੇਰੇ, ਸੋ ਹਰ ਕਾ ਜਸ ਗਾਵੈ। ਆਠ ਪਹਿਰ ਗੋਬਿੰਦ ਗੁਣ ਗਾਵੈ, ਜਨ ਨਾਨਕ ਸਦ ਬਲ ਜਾਵੈ। ਸਾਰੰਗ ਮਹੱਲਾ ਪੰਜਵਾਂ। ਜੀਵਨ ਤਉ ਗਨੀਐ ਹਰ ਪੇਖਾ, ਕਰਹੁ ਕਿਰਪਾ ਪ੍ਰੀਤਮ ਮਨ ਮੋਹਨ। ਫੋਰ ਭਰਮ ਕੀ ਰੇਖਾ। ਰਹਾਉ। ਕਹਿਤ ਸੁਨਤ ਕਿਛ ਸ਼ਾਂਤ ਨਾ ਉਪਜਤ, ਬਿਨ ਬਸਾਸ ਕਿਆ ਸੇਖਾਂ। ਪ੍ਰਭੂ ਤਿਆਗ ਆਨ ਜੋ ਚਾਹਤ, ਤਾਂ ਕੈ ਮੁਖ ਲਾਗੈ ਕਾ ਲੇਖਾ। ਜਾਂ ਕੈ ਰਾਸ ਸਰਬ ਸੁਖ ਸੁਆਮੀ, ਆਨ ਨਾ ਮਾਨਤ ਭੇਖਾ। ਨਾਨਕ ਦਰਸ ਮਗਨ ਮਨ ਮੋਹਿਓ, ਪੂਰਨ ਅਰਥ ਬਿਸੇਖਾ। ਸਾਰੰਗ ਮਹੱਲਾ ਪੰਜਵਾਂ। ਸਿਮਰਨ RAM ਕੋ ਇਕ ਨਾਮ, ਕਲ ਮਲ ਦਗਦ ਹੋਹੇ ਖਿਨ ਅੰਤਰ, ਕੋਟ ਦਾਨ ਇਸ਼ਨਾਨ। ਰਹਾਉ। ਆਨ ਜੰਜਾਰ ਬ੍ਰਿਥਾ ਸ਼ਰਮ ਘਾਲਤ, ਬਿਨ ਹਰ ਫੋਕਟ ਗਿਆਨ। ਜਨਮ ਮਰਨ ਸੰਕਟ ਤੇ ਛੂਟੈ, ਜਗਦੀਸ਼ ਭਜਨ ਸੁਖ ਧਿਆਨ। ਤੇਰੀ ਸਰਨ ਪੂਰਨ ਸੁਖ ਸਾਗਰ, ਕਰ ਕਿਰਪਾ ਦੇਵੋ ਦਾਨ। ਸਿਮਰ ਸਿਮਰ ਨਾਨਕ ਪ੍ਰਭ ਜੀਵੈ, ਬਿਨ ਸਜਾਏ ਅਭਿਮਾਨ। ਸਾਰੰਗ ਮਹੱਲਾ ਪੰਜਵਾਂ। ਧੂਰਤ ਸੋਈ ਜੇ ਧੁਰ ਕੋ ਲਾਗੈ, ਸੋਈ ਧੁਰੰਦਰ ਸੋਈ ਬਸੁੰਧਰ, ਹਰ ਏਕ ਪ੍ਰੇਮ ਰਸ ਪਾਗੈ। ਰਹਾਉ। ਬਲਬੰਚ ਕਰੈ ਨਾ ਜਾਣੈ ਲਾਭੈ, ਸੋ ਧੂਰਤ ਨਹੀਂ ਮੂੜਾ। ਸਵਾਰਥ ਤਿਆਗ ਅਸਾਰਥ ਰਚਿਓ, ਨਹਿ ਸਿਮਰੈ ਪ੍ਰਭ ਰੂੜਾ। ਸੋਈ ਚਤੁਰ ਸਿਆਣਾ ਪੰਡਤ, ਸੋ ਸੂਰਾ ਸੋ ਦਾਨਾ। ਸਾਧ ਸੰਗ ਜਿਨ ਹਰ ਹਰ ਜਪਿਓ, ਨਾਨਕ ਸੋ ਪਰਵਾਨਾ। ਸਾਰੰਗ ਮਹੱਲਾ ਪੰਜਵਾਂ। ਹਰ ਹਰ ਸੰਤ ਜਨਾ ਕੀ ਜੀਵਨ, ਬਿਖੈ ਰਸ ਭੋਗ ਅੰਮ੍ਰਿਤ ਸੁਖ ਸਾਗਰ, RAM ਨਾਮ ਰਸ ਪੀਵਨ। ਰਹਾਉ। ਸੰਚਨ RAM ਨਾਮ ਧਨ ਰਤਨਾ, ਮਨ ਤਨ ਭੀਤਰ ਸੀਵਨ। ਹਰ ਰੰਗ ਰਾਂਗ ਭਏ ਮਨ ਲਾਲਾ, RAM ਨਾਮ ਰਸ ਖੀਵਨ। ਜਿਉ ਮੀਨਾ ਜਲ ਸਿਉ ਉਰਝਾਨੋ, RAM ਨਾਮ ਸੰਗ ਲੀਵਨ। ਨਾਨਕ ਸੰਤ ਚਾਤ੍ਰਿਕ ਕੀ ਨਿਆਈ, ਹਰ ਬੂੰਦ ਪਾਨ ਸੁਖ ਥੀਵਨ। ਸਾਰੰਗ ਮਹੱਲਾ ਪੰਜਵਾਂ। ਹਰ ਕੇ ਨਾਮਹੀਨ ਬੇਤਾਲ, ਜੇਤਾ ਕਰਨ ਕਰਾਵਣ ਤੇਤਾ, ਸਭ ਬੰਧਨ ਜੰਜਾਲ। ਰਹਾਉ। ਬਿਨ ਪ੍ਰਭ ਸੇਵ ਕਰਤ ਅਨ ਸੇਵਾ, ਬਿਰਥਾ ਕਾਟੈ ਕਾਲ। ਜਬ ਜਮ ਆਏ ਸੰਘਾਰੈ ਪ੍ਰਾਣੀ, ਤਬ ਤੁਮਰੋ ਕੌਣ ਹਵਾਲ। ਰਾਖ ਲੇਹੋ ਦਾਸ ਆਪਣੇ ਕੋ, ਸਦਾ ਸਦਾ ਕਿਰਪਾਲ। ਸੁਖ ਨਿਧਾਨ ਨਾਨਕ ਪ੍ਰਭ ਮੇਰਾ, ਸਾਧ ਸੰਗ ਧਨ ਮਾਲ। ਸਾਰੰਗ ਮਹੱਲਾ ਪੰਜਵਾਂ। ਮਨ ਤਨ RAM ਕੋ ਬਿਵਹਾਰ, ਪ੍ਰੇਮ ਭਗਤ ਗੁਣ ਗਾਵਤ ਗੀਦੇ, ਪੋਹਤ ਨਹਿ ਸੰਸਾਰ। ਰਹਾਉ। ਸ਼ਰਵਣੀ ਕੀਰਤਨ ਸਿਮਰਨ ਸੁਆਮੀ, ਇਹੋ ਸਾਧ ਕੋ ਆਚਾਰ। ਚਰਨ ਕਮਲ ਅਸਥਿਤ ਹਿਰਦਿ ਅੰਤਰ, ਪੂਜਾ ਪ੍ਰਾਨ ਕੋ ਆਧਾਰ। ਪ੍ਰਭ ਦੀਨ ਦਿਆਲ ਸੁਨੋ ਬੇਨੰਤੀ, ਕਿਰਪਾ ਆਪਣੀ ਧਾਰ। ਨਾਮ ਨਿਧਾਨ ਉਚਰੋ ਨਿਤ ਰਸਨਾ, ਨਾਨਕ ਸਦ ਬਲਿਹਾਰ। ਸਾਰੰਗ ਮਹੱਲਾ ਪੰਜਵਾਂ। ਹਰ ਕੇ ਨਾਮਹੀਨ ਮਤ ਥੋਰੀ, ਸਿਮਰਤ ਨਾਹੀ ਸ੍ਰੀ ਧਰ ਠਾਕੁਰ, ਮਿਲਤ ਅੰਧ ਦੁਖ ਘੋਰੀ। ਰਹਾਉ। ਹਰ ਕੇ ਨਾਮ ਸਿਉ ਪ੍ਰੀਤ ਨ ਲਾਗੀ, ਅਨਕ ਭੇਖ ਬਹੁ ਜੋਰੀ। ਟੂਟਤ ਬਾਰ ਨ ਲਾਗੈ ਤਾਂ ਕੋ, ਜਿਉ ਗਾਗਰ ਜਲ ਫੋਰੀ। ਕਰ ਕਿਰਪਾ ਭਗਤ ਰਸ ਦੀਜੈ, ਮਨ ਖਚਤ ਪ੍ਰੇਮ ਰਸ ਖੋਰੀ। ਨਾਨਕ ਦਾਸ ਤੇਰੀ ਸਰਨਾਈ, ਪ੍ਰਭ ਬਿਨ ਆਨ ਨਾ ਹੋਰੀ। ਸਾਰੰਗ ਮਹੱਲਾ ਪੰਜਵਾਂ। ਚਿਤਵਉ ਵਾ ਅਵਸਰ ਮਨ ਮਾਹੇ, ਹੋਏ ਇਕੱਤਰ ਮਿਲੋ ਸੰਤ ਸਾਜਨ, ਗੁਣ ਗੋਬਿੰਦ ਨਿਤ ਗਾਹੇ। ਰਹਾਉ। ਬਿਨ ਹਰ ਭਜਨ ਜੇਤੇ ਕਾਮ ਕਰੀਐ, ਤੇ ਤੇ ਬਿਰਥੇ ਜਾਹੇ। ਪੂਰਨ ਪਰਮਾਨੰਦ ਮਨ ਮੀਠੋ, ਤਿਸ ਬਿਨ ਦੂਸਰ ਨਾਹੀ। ਜਪ ਤਪ ਸੰਜਮ ਕਰਮ ਸੁਖ ਸਾਧਨ, ਤੁਲ ਨਾ ਕਛੂਐ ਲਾਹੇ। ਚਰਨ ਕਮਲ ਨਾਨਕ ਮਨ ਬੇਧਿਓ, ਚਰਨਹਿ ਸੰਗ ਸਮਾਹੇ। ਸਾਰੰਗ ਮਹੱਲਾ ਪੰਜਵਾਂ।